ਤੇ ਬਾੜੇ 'ਚ ਸੀਗੀ ਪਾਥੀਆਂ ਪਾ ਦਿੱਤੀ ਅਟੈਕ ਹੋ ਗਿਆ ਵੀਰੇ ਨੂੰ।
ਕੋਈ ਲੈ ਗਿਆ ਕੰਜਰ ਘਰ ਆ ਬੇਬੇ ਦਾ ਤਾਂ ਹੀ ਬਜੋਗ ਮਾਰ ਗਿਆ ਬੇਬੇ ਨੂੰ ਆਏ ਬੇਬੇ।
ਪਤਾ ਨਹੀਂ ਭਾਈ ਕਿਹੜਾ ਲੈ ਗਿਆ ਸਹਾਰਾ ਕਿਹੜਾ ਨਾ।
ਪਾਣੀ ਲੈ ਆਈ ਓਏ।
ਉਹ ਸਾਲਿਆ ਛੋਲੇ ਚੱਬਿਆ 10 ਵਾਰ ਕਹਤਾ ਪਹਿਲਾਂ ਇਹ ਤਾਂ ਅਫਸੋਸ ਤੇ ਆ ਠੰਡ ਦਾ ਟਾਈਮ ਆ
ਮਰੀਕੇ ਚੱਲ ਰੋ ਨਾ ਰੋ ਨਾ।
ਹਾਂ ਭੈਣੇ।
ਮਰੀਕੇ ਆ ਕੌਣ ਆਇਆ ਓਏ
ਤੂੰ ਇੱਥੇ ਬੈਠਾ ਕੀ ਕਰਦਾ ਇਹ ਤਾਂ ਅਮਲੀ ਆ ਰੁੱਝ ਜਾਣਾ
ਉਹ ਮੈਂ ਤਾਂ ਉਹੀ ਬਹਿ ਗਿਆ ਮੈਂ ਤਾਂ ਉਹੀ ਬਹਿ ਗਿਆ ਸੀ ਹਾਂ ਭੈਣੇ
ਮੇਰੀ ਗੱਲ ਸੁਣ ਹੁਣ ਆਪਾਂ ਭੋਗ ਦਾ ਕਿਵੇਂ ਕਰਾਂਗੇ
ਉਹ ਨਹੀਂ ਕਰਦੇ ਬੇਬੇ ਤਾਂ ਹੁਣ ਗਈ।
ਉਹ ਭੈਣੇ ਜੀਜਾ ਬਥੇਰਾ ਕਮਾਉਂਦਾ ਕੋਈ ਨਾ ਸਭ ਸੈੱਟ
ਹੁਣ ਵਾਪਸ ਥੋੜੀ ਆਊਗੀ ਬੇਬੇ
ਤੇ ਸੈੱਟ ਤਾਂ ਹੋ ਜੂ
ਤੂੰ ਨਾ ਟੈਨਸ਼ਨ ਨਾ ਲੈ।
ਆਪਾਂ ਘਰ ਹੋਰ ਬਣਾ ਦਾਂਗੇ ਬੇਬੇ ਦਾ ਯਾਦਗਾਰੀ।
ਨਹੀਂ ਸੈੱਟ ਤਾਂ ਹੋ ਜੂ ਸਾਡਾ ਤਾਂ ਘਰ ਬੇ ਉਹ ਹੋ ਗਿਆ।
ਹੈ ਪਾਥੀਆਂ ਪੱਥ ਤੂੰ ਬਸ
ਕੋਈ ਨਾ ਕੋਈ ਨਾ ਭੈਣੇ ਸਭ ਸੈੱਟ ਹੋ ਟੈਨਸ਼ਨ ਨਾ ਲਓ।
ਯਾਰ ਮੈਂ ਤੈਨੂੰ ਕਿਹਾ ਸੀ ਤੈਨੂੰ ਮੈਂ ਹਾਕ ਮਾਰੀ ਤੂੰ ਚੁੱਪ ਕਰ ਦੇਣਾ ਦੋਨਾਂ ਨੇ।
ਨਹੀਂ ਕਰਦੇ ਉਹੀ ਹੈ ਨਹੀਂ ਕਰਦੇ।
ਕਹਿੰਦਾ ਨਹੀਂ ਕਰਦਾ
ਕਹਿੰਦਾ ਬੇਬੇ ਦੀ ਯਾਦ ਚ ਗੁਹਾਰਾ ਬਣਾ ਦਾਂਗੇ।
ਨਹੀਂ ਉਹਨੂੰ ਕਹਿ ਰਹੀ ਆ ਮੈਂ ਤੂੰ ਕਹਿ ਰਹੀ ਜਦੋਂ ਮੈਨੂੰ ਹਾਕ ਮਾਰ ਲਈ ਛਿੰਦੇ ਨੂੰ ਹਾਕ
ਇਹ ਨਾ ਸਾਡੀ ਤਾਂ ਗੱਲਬਾਤ ਪੂਰੀ ਹੋ ਲੈਣ ਦੇ
ਨਹੀਂ ਨਹੀਂ ਜਦੋਂ ਉਹਨੇ ਬਾਜ ਮਾਰ ਲਈ ਯਾਰ ਤੂੰ ਸਾਇਲੈਂਟ ਹੋ ਜਾ ਤੈਨੂੰ ਬਹੁਤ ਵਾਰੀ ਸਮਝਾਇਆ ਹੈ।
ਤੈਂ ਡਾਇਲੋਗ ਬੋਲਤਾ ਦੁਬਾਰਾ ਤੋਂ ਨਾ ਡਾਇਲੋਗ ਚੱਲ ਪਿਆ
ਨਹੀਂ ਮੈਂ ਇੰਟਰੋ ਪੁੱਛ ਰਿਹਾ ਸੀ ਉਹਦੀ ਵੀ ਕੌਣ ਆਏ ਤੁਸੀਂ ਦੱਸਿਆ ਹੀ ਨਹੀਂ ਮੈਂ ਤਾਂ ਕਰਦਾ ਐ ਕਰੀ ਜਾਂਦਾ।
ਮੇਰੀ ਗੱਲ ਮੇਰੀ ਗੱਲ ਤੇ ਮੇਰੀ ਗੱਲ ਸੁਣ ਲੈ ਜਦੋਂ ਇਹ ਇੱਧਰ ਆ ਗਿਆ ਨਾ ਬਸ ਤੇਰਾ ਲਾਸਟ ਡਾਇਲੋਗ ਚੱਲ ਇੱਥੇ ਤੱਕ ਇਹਨਾਂ ਨੂੰ ਦੇ ਦੇ ਵੀ ਬੇਬੇ ਦੀ ਯਾਦ ਚ ਕੋਈ ਨਾ ਆਪਾਂ ਗੁਹਾਰਾ ਬਣਾ ਦਾਂਗੇ।
ਬਸ
ਬਸ ਇੱਥੇ ਤੱਕ ਤੁਸੀਂ ਚੁੱਪ ਹੋ ਜਾਓ
ਇਹਦੀ ਇੰਟਰੋ ਤਾਂ ਦਵਾ ਦਿਓ
ਜਦ ਮੈਨੂੰ ਤੂੰ ਆਇਆ ਕਰ
ਇਹ ਸੋਹਣਾ ਡਾਇਲੋਗ ਹੈ ਬੇਬੇ
हम्म
ਇਹਦੀ ਇੰਟਰੋ ਦਵਾ ਦਿਓ ਆ ਜਾ ਵੀਰੇ ਉਰੇ
ਗੁਹਾਰੇ ਦੀ ਯਾਦ ਚ ਮਰੀ ਆ ਗੁਹਾਰੇ ਦੇ ਹਵੇ ਚ।
ਫਿਰ ਮੈਂ ਹਾਕ ਮਾਰ ਵੀ ਜੱਟੇ
हम्म क्या कहना चाहते हो?
ਮੈਨੂੰ ਨਹੀਂ ਨਾ ਪਤਾ ਤੂੰ ਦੱਸਣਾ ਵੀ ਮੇਰਾ ਸਾਲਾ
ਹੁਣ ਦੁਬਾਰਾ ਲਾਉਣਾ
आप क्या कहना चाहते हो?
ਮੇਰਾ ਸਾਲਾ
हेलो गाइस गाइस
ਤੁਸੀਂ ਮੇਰੀ ਗੱਲ
ਹਾਂਜੀ।
क्या कहना चाहते हो?
ਬਾਅਦ ਵਿੱਚ ਕਹੂੰਗੀ ਹਲੇ ਸੀਨ ਚੱਲ ਰਿਹਾ।
ਸੀਨ ਸਟਾਰਟ ਕਿਵੇਂ ਕਰਨਾ ਹੁਣ ਕਰ ਦਈਏ
ਕਰ ਦੋ ਜੀ ਸਟਾਰਟ
ਜਦੋਂ ਮੈਂ ਉਹਨੂੰ ਹਾਕ ਮਾਰਨੀ ਉਹਨੂੰ ਕੱਟ ਕਰ ਲਿਓ ਤੂੰ ਤੂੰ ਵੀ ਆਪਾਂ ਕੀ ਗੱਲਾਂ ਕਰਾਂਗੇ।
ਰੋਲਿੰਗ
ਓਕੇ।
ਐਕਸ਼ਨ
ਮਰੀਕੇ ਚੱਲ ਰੋ ਨਾ ਬਈ ਵੱਡੇ ਭਾਈ ਮਰੀਕੇ ਰੋ ਨਾ ਯਾਰ ਦੇਖੀ ਰੋਇਆ ਨਹੀਂ ਕਰਦੇ ਕੀ ਹੋ ਗਿਆ ਦੀ ਗੱਲਾਂ ਕਰ ਲੈ ਗੱਲਾਂ ਕਰ ਲਾ ਗੱਲਾਂ ਓਏ।
ਬਾਈ ਬੇਬੇ ਦਾ ਗਹਾਰਾ ਲੈ ਕੇ ਬਹਿ ਗਿਆ।
ਕੀ ਹੋ ਗਿਆ ਸੀ ਪਤਾ ਨਹੀਂ ਕਿਹੜੇ ਕੰਜਰ ਨੇ ਘਰ ਚੋਰੀ ਕਰਿਆ ਬੇਬੇ ਦਾ। ਚੱਲ ਰੋ ਨਾ ਆ ਪਾਣੀ ਲਿਆ ਦੇ ਯਾਰ ਤੇਰੇ ਜੀਜੇ ਨੂੰ।
ਉਹ ਸਾਲਾ ਛੋਲੇ ਚੱਬੇ ਨੇ 10 ਵਾਰ ਕਹਿਤਾ ਪਹਿਲਾਂ ਠੰਡ ਦਾ ਟਾਈਮ ਆ ਇਹ ਤਾਂ ਅਫਸੋਸ ਤੇ ਆ।
ਓਏ ਇਹਨੂੰ ਪਾਣੀ ਲਿਆ ਦੇ ਰੋਈ ਜਾਂਦਾ। ਚੱਲ ਟੈਨਸ਼ਨ ਨਾ ਲੈ।
ਬਾਈ ਮੇਰੀ ਬੇਬੇ ਬਹੁਤ ਸਿਆਣੀ ਸੀ।
ਉਹ ਸਭ ਨੂੰ ਪਤਾ ਸਾਰੇ ਪਿੰਡ ਸਰਾਂਦਾ ਬੇਬੇ ਨੂੰ ਤਾਂ।
ਜੇ ਮੈਂ ਵਗ ਜਾਂਦੀ ਤੇ ਨਾ ਮੈਨੂੰ ਕੋਈ ਸੋਚ ਨਹੀਂ ਹੁੰਦੀ ਸੀ ਘਰ ਦੀ।
ਬਹੁਤ ਸਿਆਣੀ ਸੀ ਇੰਨਾ ਕਰਦੀ ਸੀ ਮੈਨੂੰ ਤਾਂ ਕਹਿੰਦੀ ਸੀ ਵੀ ਜੋ ਚੀਜ਼ ਦੀ ਲੋੜ ਹੁੰਦੀ ਆ ਲੈ ਜਾਇਆ ਕਰ ਆਪਾਂ ਉਹਦੀ ਯਾਦਗਾਰੀ ਚ ਘਰ ਬਣਾਵਾਂਗੇ।
ਵੀ ਜੱਟੇ ਉਰੇ ਆ।
ਹਾਂ ਭੈਣੇ
ਜਿਵੇਂ ਤੂੰ ਐਂ ਕਹਿੰਦੀ ਸੀ ਹਾਂ ਮੈਂ ਹੁਣ ਤੈਨੂੰ ਉਹ
ਇੱਕ ਮਿੰਟ ਹੁਣ ਕੱਟ ਕੇ ਲਾ ਦਾਂਗੇ।
ਕਲੋਜ਼ ਪਾ ਕੇ ਜਾਇਆ ਕਰੋ ਬਾਈ ਕੋਈ ਚੱਕਰ ਨਹੀਂ ਹੈਗਾ ਨਾਲ ਲੈ ਕੇ ਕੈਮਰਾ ਯਾਰ।
ਨਾਲੇ ਆ ਜਿਹੜਾ ਬੰਦਾ ਆਇਆ ਸੀ
ਦੀਪ ਠੀਕ ਆ ਗਿਆ ਨਾ
ਓਕੇ ਓਕੇ
ਆ ਆ ਜਨਾਨੀ ਨਾਲ ਲਾਲ ਸੂਟ ਵਾਲੀ ਨਾਲ ਹੈ?
ਹਾਂਜੀ ਮੈਂ ਚੁਕਾ ਦਵਾਂ
ਇਹ ਕੀ ਨਾਂ ਸੀ ਉਹਦਾ ਨਾਂ ਸੁੱਖਾ ਆ ਨਾ ਵੀਡੀਓ ਸੁੱਖਾ
ਸੁੱਖਾ ਬਾਈ ਦਾ
ਜੈਂਟਾ
ਜੰਟਾ ਨਹੀਂ ਨਹੀਂ ਉਹ ਜੰਟਾ ਤਾਂ ਇਹਦਾ ਨਾਂ ਇਹਦਾ ਕੀ ਨਾਂ ਸੀ?
ਇਹ ਜੱਟ ਦਾ ਮੇਰਾ ਨਾਮ ਆ ਜੀ ਉਹ ਬਾਈ
ਚਿੰਦਾ
ਛਿੰਦਾ।
ਕਿਹਦਾ ਛਿੰਦਾ।
ਮੈਂ ਕਹਿੰਦਾ ਵੀ ਜਿਹੜਾ ਛਿੰਦਾ ਅਮਲੀ ਆਇਆ ਸੀ ਨਾ ਇਹ ਰੁੱਝ ਜਾਣਾ ਅਮਲੀ ਆ ਆ ਇੱਕ ਜਿਹੜਾ ਹੋਰ ਬੈਠਾ ਤੇਰੇ ਭਾਜੀ ਨਾਲ ਅਫਸੋਸ ਕਰਨ
ਛਿੰਦਾ ਜੈਂਟਾ।
ਇਹਨਾਂ ਦੇ ਕਲੋਜ਼ ਲੈ ਲਓ ਹਾਂਜੀ ਹਾਂਜੀ ਅਸੀਂ ਕੀ ਕਰਾਂਗੇ ਹੁਣ ਇਹਦੇ ਵਿੱਚ
ਲੱਗ ਰਿਹਾ ਇਹ ਵੀ ਅਮਲੀ ਆ ਧਿਆਨ ਰੱਖੀ ਵੇ ਕੁਛ ਚੱਕ ਕੇ ਨਾ ਲੈ ਜਾਣ ਹਾਂ।
ਹਾਂ ਇਹਨਾਂ ਦਾ
ਆ ਜਾਓ ਆਪਾਂ ਕਰਦੇ
ਤਾਂ ਕੋਈ ਨਾ ਭੈਣੇ ਤੂੰ ਕਦੋਂ ਮੈਂ ਤਾਂ ਹਾਂ ਮੈਂ ਤਾਂ
हम्म क्या हुआ?
ਖਾਂਸੀ।
ਇਹਨਾਂ ਦੇ ਕਲੋਜ਼ ਕੀ ਨੇ
गले में खिच खिच विक्स की गोली लो।
ਖਿੱਚ ਖਿੱਚ ਦੂਰ ਕਰੋ।
हम्म क्या कहना चाहते हो आप?
ਇੱਕ ਮਿੰਟ ਹੁਣ ਉਹਨਾਂ ਦਾ ਮੈਨੂੰ ਲੱਗਦਾ ਡਾਇਲੋਗ ਚੱਲ ਰਿਹਾ।
हाँ
ਤਾਂ ਫਿਲਮ ਚੱਲ ਰਹੀ ਆ ਜੀ ਬੇਬੇ ਮਰ ਗਈ ਗੁਹਾਰੇ ਦਾ ਹਵਾ ਲੱਗ ਗਿਆ ਕੋਈ ਗੁਹਾਰਾ ਲੈ ਗਿਆ ਚੋਰੀ ਕਰਕੇ ਵਿਚਾਰੀ ਪਾਥੀਆਂ ਪਾਥੀ ਕਰਦੀ ਮਰ ਗਈ।
ਤੁਸੀਂ ਕਹਿ ਦਿਓ
ਤੇ ਮਾਰੀ ਕਿਹਨੇ ਆ?
ਮੈਂ
ਤੂੰ ਇੱਥੇ ਪਤਾ ਕੀ ਕਰੀ ਜਾਂਦਾ ਉਹ ਤਾਂ ਉੱਧਰ ਅਮਲੀ ਆ ਉਹ ਜਿਹੜਾ ਪਹਿਲਾਂ ਨਹੀਂ ਗਿਆ ਮੂਹਰੇ ਉਹ ਸਭ ਤੋਂ ਵੱਡਾ ਅਮਲੀ ਆ। ਇਹਨਾਂ ਨੇ ਗੱਲਾਂ ਚ ਨਾ ਆ ਜੀ ਤਾਂ ਕੁਛ ਚੱਕ ਕੇ ਨਾ ਵੇਚ ਲੈਣ ਧਿਆਨ ਰੱਖੀਂ ਤੇਰਾ ਜੀਜਾ ਤਾਂ ਸਾਊ ਆ।
ਭੈਣੇ ਤੂੰ ਬੇਫਿਕਰ ਰਹਿ ਹੁਣ ਮੈਂ ਆ ਗਿਆ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਮੈਂ ਤਾਂ ਬਣਾ ਦੂੰ ਇਹਨਾਂ ਦੀ ਬੱਦਰੀ।
ਇਹ ਬੱਦਰੀ ਤਾਂ ਬਣਾ ਲੇਗਾ ਆ ਦੇਖ ਲੈ ਇੱਕ ਤਾਂ ਸਾਡਾ ਘਰ ਸ਼ਾਮਲਾਟ ਚ ਵਗ ਗਿਆ ਠੀਕ ਆ ਘਾਟਾ ਤਾਂ ਸਰਕਾਰ ਨੂੰ ਉੱਤੋਂ ਦੀ ਆ ਦੇਖ ਲੈ ਬੁੜੀ ਮਰ ਗਈ ਗਹਾਰਾ ਚੋਰੀ ਹੋ ਗਿਆ ਵੀ ਪਤਾ ਹੀ ਨਹੀਂ ਕਿਹਦੀ ਨਜ਼ਰ ਲੱਗ ਗਈ ਸਾਡੇ ਤਾਂ ਘਰ ਨੂੰ ਸੱਚੀ।
ਭੈਣੇ ਕਿਉਂ ਫਿਕਰ ਕਰਦੇ ਆ, ਜੀਜਾ ਬਥੇਰਾ ਕਮਾਉਂਦਾ ਵਧੀਆ ਕੋਠੀ ਪਾਊ। ਐਵੇਂ ਨਾ ਟੈਨਸ਼ਨ ਲਿਆ ਕਰ।
ਉਹ ਤਾਂ ਪਾ ਬੇ ਉਹ ਤਾਂ ਪਾ ਲਾਂਗੇ ਤੇ ਮੈਂ ਤੈਨੂੰ ਐਂ ਕਹਿੰਦੀ ਸੀ ਗੁਰਦੁਆਰੇ ਭੋਗ ਪਾਉਣਾ ਆਪਾਂ ਬੇਬੇ ਦਾ ਲੋਕ ਤੀਜੇ ਦਿਨ ਹੀ ਪਾ ਦਿੰਦੇ ਨੇ ਆਪਾਂ ਵੀ ਤੀਜੇ ਦਿਨ ਪਾ ਕੇ ਕੰਮ ਨਿਬੇੜ ਦਾਂਗੇ ਨਹੀਂ ਆ ਬੁੜੀਆਂ ਦਾ ਆਉਣਾ ਜਾਣਾ ਲੱਗਿਆ ਰਹੂਗਾ ਸਿਆਪਾ ਛਿੜਿਆ ਰਹੂ ਜਾਨ ਨੂੰ ਮੇਰੀ ਨੂੰ।
ਕੋਈ ਗੱਲ ਨਹੀਂ ਭੈਣੇ ਕੋਈ ਗੱਲ ਨਹੀਂ ਭੈਣੇ ਗੁਰਦੁਆਰੇ ਜਾ ਕੇ ਮੈਂ ਸਾਰਾ ਕੰਮ ਕਾਰ ਆਪੇ ਹੀ ਸਮਾ ਦੂੰਗਾ ਤੀਜੇ ਦਿਨ ਆਪਾਂ ਕੰਮ
ਹਾਂ। ਮੇਰੀ ਗੱਲ ਸੁਣ ਜਲੇਬੀ ਵਾਲਾ ਕਰ ਦੇ ਉਹ ਰੇਹੜੀ ਵਾਲਾ ਕਰ ਲਈ ਕਿਲੋਆਂ ਦੇ ਹਿਸਾਬ ਨਾਲ ਕਰ ਦਿੰਦਾ ਹੁੰਦਾ ਉਹ ਠੀਕ ਆ ਜਿਵੇਂ
ਕੋਈ ਨਾ ਭੈਣੇ। ਹਾਂ ਭੈਣੇ ਕੋਈ ਗੱਲ ਨਹੀਂ ਮੈਨੂੰ ਤਾਂ ਜਲੇਬੀਆਂ ਵਾਲਾ ਪਤਾ ਨਹੀਂ ਦੱਸ ਦੀ ਮੈਨੂੰ ਕਿਹੜਾ ਗਾ ਇੱਥੇ। ਕਿਹਾ ਮੈਂ
ਮੈਂ ਦੱਸ ਦੂੰ ਇੱਕ ਉਹ ਮੋਟਾ ਹਲਵਾਈ ਆ ਉਹਦੇ ਕੋਲ ਜਾਇਆ ਮੋਟਾ ਜਿਹਾ। ਠੀਕ ਆ ਹਾਂ ਬਸ ਇੱਕ ਚਨਾ ਪਨੀਰ ਬਣਾ ਲਾਂਗੇ ਇੱਕ ਜਲੇਬੀਆਂ ਹੋ ਗਈਆਂ ਇੱਕ ਬੂੰਦੀ ਹੋ ਗਈ ਇੱਕ ਚੌਲ ਹੋ ਗਏ ਇੱਕ ਸ਼ਾਹੀ ਪਨੀਰ ਬਣਾ ਲਾਂਗੇ।
ਮੋਟਾ ਜਿਹਾ ਠੀਕ ਆ ਭੈਣੇ ਇੱਕ ਅੱਧੀ ਆਈਟਮ ਜੀ ਹੋਰ ਹੈਗੀ ਉਹ ਵੀ ਦੱਸ ਦੇ ਹੁਣ ਮੈਨੂੰ।
ਠੀਕ ਆ ਮੈਂ ਬਸ ਕਰ ਤੇਰਾ ਵਿਆਹ ਥੋੜੀ ਆ ਬੁੜੀ ਮਰੀ ਆ ਸਾਡੀ ਮੈਂ ਤਾਂ ਹੀ ਮੈਂ ਬੇਬੇ ਨੂੰ ਕਿਹਾ ਸੀ ਵੀ ਤੂੰ ਆ ਜਾ ਇਹਨੂੰ ਡੰਗਰ ਜੇ ਨੂੰ ਨਾ ਭੇਜ ਦੀਂ।
ਕੁਛ ਨਹੀਂ ਹੁੰਦਾ ਆਪਾਂ ਵਿਆਹ ਤੋਂ ਹੀ ਵਧੀਆ ਕਰ ਦਾਂਗੇ ਫਿਰ ਕਰਨ ਨਹੀਂ ਲੱਗਿਆ ਜਦੋਂ ਉਹ ਭੈਣੇ ਜੀ ਤਾਂ ਆਪਾਂ ਕਰਨ ਹੀ ਲੱਗੇ ਨਾ ਕੁਛ ਫਿਰ ਇੱਕ ਅੱਧੀ ਆਈਟਮ ਨਾਲ ਆਪਾਂ ਨੂੰ ਕੀ ਫਰਕ ਪੈਂਦਾ?
ਮੈਂ ਚੰਗਾ ਜਾ ਗੁਰਦੁਆਰੇ ਜਾ ਆ, ਜਾ ਭੱਜ ਭੱਗ ਜਾ ਜਾ ਭੱਗ ਜਾ ਭੱਗ ਜਾ ਜਾ
ਕੋਈ ਨਾ ਭੈਣੇ ਜਾਇਓ ਨਾ। ਤੂੰ ਵੀ ਭੈਣੇ ਉਹੀ ਬੋਲਣ ਲੱਗ ਜਾ ਕਰ ਬਸ ਬਿਨਾਂ ਗੱਲ ਤੋਂ।
ਚੰਗਾ ਜਾ ਭੱਗ ਜਾ ਗੁਰਦੁਆਰੇ। ਲੈ, ਦੱਸ ਤੇਰੇ ਕਮਲੇ ਲੱਭਣ ਜਾਓ
ਓਏ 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 ਡਾਇਲੌਗ ਮਾਰਤਾ
ਮੈਨੂੰ ਲੱਗਦਾ ਹੈ ਉਸ ਮੁੰਡੇ ਕੋਲ ਮਾਈਕ ਨਹੀਂ ਸੀ ਮਾਈਕ ਨਹੀਂ ਸੀ ਹੈਗਾ ਸ਼ੁਕਰ ਹੈ
ਹੈਗਾ ਜੀ
ਯਾਰ ਮੈਂ ਇੱਕ ਗੱਲ ਕਹਾਂ ਜੀ ਬਾਕੀ ਹੋ ਗਿਆ ਕੰਮ ਬਹੁਤ ਸਹੀ। ਤੇ ਆ ਇਹਦੇ ਨਾ ਜ਼ਬਾਨ ਤੇ ਨੌ ਕਿਹੜਾ ਚੜ੍ਹ ਰਿਹਾ ਨਾ ਦੱਸੀ ਕਿਹੜਾ ਨੌ ਚੜ੍ਹ ਰਿਹਾ ਤੇਰੇ?
ਛਿੰਦਾ।
ਔਰ ਏਜੰਟਾ ਕਿਹਾ ਹੋਇਆ ਠੀਕ ਹੈ
ਛਿੰਦਾ ਜੀ।
ਜਵਾੜਾ ਤੇ ਮਰ ਮੁੱਕੀ। ਜੀ ਤਾਂ ਕਦੇ ਮੈਂ ਉਹਦੇ ਘਰ ਵਾਲੇ ਨੂੰ ਨੀ ਕਿਹਾ।
ਅਹ, ਤੁਸੀਂ ਕੀ ਕਹਿੰਦੇ ਜੀ?
ਸ਼ਰੇਆਮ ਬੇਇੱਜ਼ਤੀ ਕਿਹਨੂੰ?
ਮੈਨੂੰ।
ਮੈਂ ਤੈਨੂੰ ਕੀ ਕਹਿੰਦੀ ਮੈਂ ਤਾਂ ਗਾਲਾਂ ਹੀ ਕੱਢਦੀ ਆ 24 ਘੰਟੇ।
ਅਹ, ਦੇਖ ਲਓ ਜੀ ਮੇਰੇ ਘਰ ਵਾਲੀ ਵੀ ਇੰਨੀ ਇੱਜ਼ਤ ਕਰਦੀ ਆ ਬਾਹਰ ਵਾਲੀ ਤਾਂ ਕਰਨੀ ਓ
ਏਜੰਟਾ ਬੈਠਿਆ ਕਲੋਜ਼ ਅਪ ਲੈਣੀ ਆ ਤੋਂ ਪਹਿਲਾਂ ਸਾਰਾ ਕੁਝ ਸਹੀ ਆਇਆ ਹੋਇਆਗਾ ਹੁਣ ਕਲੋਜ਼ ਅਪ ਸੀ
ਬਾਲੀ ਇੱਜ਼ਤ ਰਾਸ ਨਹੀਂ ਆਉਂਦੀ ਕੀ ਕਰੀਏ
ਆਵਾਜ਼ ਮਾਰ
ਇਹ ਵੀ ਹੈ।
ਜਿਵੇਂ ਕੁੱਤੇ ਨੂੰ ਘਿਓ ਹਜਮ ਨਹੀਂ ਆਉਂਦਾ ਨਾ ਐਨੂੰ ਇੱਜ਼ਤ
ਪਹਿਲਾ ਨਾਮ ਸਹੀ ਬੋਲਿਆ ਸੀ ਜੋ ਬੁਲਾਇਆ ਤੁਸੀਂ ਮੈਨੂੰ ਬੁਲਾਇਆ
ਪਹਿਲਾਂ ਜਦੋਂ ਬੁਲਾਇਆ ਉਦੋਂ ਕੀ ਕਿਹਾ ਮੈਂ
ਰਾਸ ਨਹੀਂ ਆਉਂਦੀ ਜਦ ਤੱਕ ਜੁੱਤੀਆਂ ਨਾ ਖਾਵੇ ਇਹਦੀ ਅਕਲ ਟਿਕਾਣੇ ਨਹੀਂ ਆਉਂਦੀ
ਏਜੰਟਾ ਉਹ ਸੀਨ ਪੂਰਾ ਸਹੀ ਆਇਆ ਹੋਇਆਗਾ
ਹਾਂ ਹਾਂ
ਸਿਰ ਚੜ੍ਹ ਜਾਂਦਾ।
ਬਸ ਕੱਲਾ ਸੰਡੇ ਵਾਲਾ ਗਲਤ ਹੈਗਾ ਆ ਤਾਂ ਪੂਰਾ ਉਹ ਸਹੀ ਆਇਆ ਹੋਇਆ
ਠੀਕ ਆ ਬੇ ਬੇਜੰਟੇ ਬਸ ਠੀਕ ਆ ਉਰੀ ਬਹਿ ਜਾ ਉਰੀ ਬਹਿ ਜਾ ਉਰੀ ਬਹਿ
ਹਾਂ।
ਬਹਿ ਜਾ ਬਹਿ ਜਾ ਉਰੇ ਆ ਜਾ
ਜਾ ਬੇਜੰਟੇ
ਚਰਨੋਂ ਦਾ ਭਾਈ ਆਇਆ ਹੋਇਆ ਉਹਦਾ ਨਾਂ ਜੰਟ ਹੈ ਜੀ।
ਬਸ ਤੇ ਬਸ ਬੋਲਣ ਲੱਗੀ
ਤੇ ਉਹ ਸਿੱਧਾ ਸਿੱਧਾ ਹੀ ਕਹੀ ਜਾਂਦੀ ਆ ਉਹਨੂੰ।
ਛਿੰਦਾ ਉਹਦਾ ਬॉयਫ੍ਰੈਂਡ ਹੈ
ਜੰਟਾ ਹੀ ਕਿਹਾ ਗਿਆ ਜੰਟਾ ਹੀ ਕਿਹਾ ਨਾ ਮੈਨੂੰ।
ਐਂਡ ਤੇ ਕੀ ਕਿਹਾ ਜੀ ਐਂਡ ਤੇ ਜਾਣ ਲੱਗੇ ਨੇ।
ਕਿੱਥੇ?
ਐਂਡ ਤੇ ਜੋ ਮੈਂ ਗਿਆ ਗਾ ਉਦੋਂ
ਬਈ ਜਾ ਵਗ ਜਾ ਐ ਕਿਹਾ ਸੀ ਜੰਟਾ ਹੀ ਜੰਟਾ ਹੀ
ਬਸ ਏਜੰਟਾ ਹੀ ਰੱਖਿਓ ਯਾਦ।
ਲਓ ਜੀ ਸਟਾਰਟ ਰੋਲਿੰਗ
ਖੜ ਜਾ ਖੜ ਜਾ ਖੜ ਜਾ ਲੋਕ ਲਾ ਲੈਣ ਦੇ। ਚਲੋ ਜੀ।
ਬੇ ਜੰਟੇ ਤੂੰ ਇੱਥੇ ਇਹਨਾਂ ਕੋਲ ਬੈਠਾ ਕੀ ਕਰੀ ਜਾਂਦਾ? ਬੇ ਤਾਂ ਤੇਰੇ ਜੀਜੇ ਨੂੰ ਜਿਹੜਾ ਲਈ ਬੈਠਾ ਤਾਂ ਦੁਨੀਆ ਦਾ ਅਮਲੀ ਆ। ਉਹ ਇੱਕ ਜਿਹੜਾ ਵਿਆਹ ਉਹ ਸਭ ਤੋਂ ਵੱਡਾ ਅਮਲੀ ਆ।
ਉਹਦਾ ਨਾਮ
ਇੰਨਾ ਕੀ ਲੈਣਾ ਸੀ?
ਬਸ ਕੱਟ ਦੋ ਹੁਣ ਤਾਂ ਇੰਨਾ ਕੀ ਸੀਨ ਲੈਣਾ ਸੀ
ਉਹ ਤਾਂ ਦੂਜਾ ਤਾਂ ਸਾਡੇ ਸਾਰੇ ਗੱਲਾਂ ਤਾਂ ਕਰ ਗਏ ਯਾਰ
ਕਿਵੇਂ?
ਤਾਂ ਸੀਨ ਇਹਦਾ ਕਰਤੀਆਂ ਸਾਰੀਆਂ ਗੱਲਾਂ ਨਾਂ ਦਾ
ਆ ਹੀ ਲੈਣਾ ਸੀ ਨਾ ਯਾਰ।
ਚਿਕਨ ਗੁਨੀਆ ਹੋ ਰਿਹਾ।
ਵਿੱਚ ਚੱਕਰ ਪੈ ਗਿਆ ਸੀ ਮੈਂ ਹੀ ਕਹੀ ਜਾਂਦਾ ਮੈਂ ਕਿਹਾ ਕਿਤੇ
ਤੂੰ ਇੱਥੇ ਇਹਨਾਂ ਕਰੀ ਜਾਂਦਾ
ਸਹੀ ਆ
ਬੋਲਣਾ ਸੀ।
ਮੈਂ ਤਾਂ ਤੇਰੇ ਜੀਜੇ ਨੂੰ ਜਿਹੜਾ ਲਈ ਬੈਠਾ ਤਾਂ ਉਹਦਾ ਅਮਲੀ ਆ। ਉਹ ਇੱਕ ਜਿਹੜਾ ਗਿਆ ਉਹ ਸਭ ਤੋਂ ਵੱਡਾ ਅਮਲੀ ਆ
ਉਹਦਾ ਸੀਨ ਲੈਤਾ ਹੋਇਆ ਆਪਾਂ ਇੱਥੋਂ
ਠੀਕ
ਮੂੰਹ ਦੂਜਾ ਸੀਨ ਤਾਂ ਸਹੀ ਆ।
ਬਸ
ਹੁਣ ਲਾਸਟ ਤੇ ਇਹਨੂੰ ਭੇਜਿਆ ਵੀ ਜਾ ਵਗ ਜਾ ਕਰ ਲੈ ਕੋਈ ਕੰਮ। ਮੇਰੇ ਬਾਅਦ ਚ
ਓਕੇ ਕੀ ਨਾਮ ਆ ਵੀਰੇ ਤੁਹਾਡਾ?
ਆਈ ਨੂੰ ਸਾਰ ਜਿਹੜੇ ਨਹੀਂ ਆਇਆ ਬਾਈ ਬੰਦ ਕਰ ਦੇ
ਨਾ
ਇਹ ਪੁੱਠਾ ਚੱਲ ਗਿਆ
ਕਿਤਨਾ ਹੀ ਆਦਾ ਇਹ ਆ ਕੀ ਕਰਦੀ ਆ?
ਇਹ ਕੀ ਕੁਛ ਕਰੀ ਜਾਂਦੇ ਹੋ ਤੁਸੀਂ?
ਇਹ ਬੰਦ ਨਹੀਂ ਹੁੰਦਾ।
ਬੰਦ ਕਰਨਾ ਮੈਂ ਕਰ ਜੋ।
ਹਾਂਜੀ
ਲੈ।
ਅੱਛਾ ਅੱਛਾ।
ਇੰਨਾ ਕੁ ਕੰਮ ਦੀਗਾ
ਆ ਸਿੰਦੇ ਨੇ ਆਪਦੀ ਵਹੁਟੀ ਵੀ ਆਪਦੇ ਵਰਗੀ ਕਰ ਲਈ ਬੌਲੀ ਜੀ ਦੋਨੇ ਜਣੇ ਸੁੱਡਣੋ ਤੁਸੀਂ ਯਾਰ।
ਓਏ ਦੰਦਾਂ ਦੇ ਮਰੀ ਜੇ
ਮੈਂ ਮੈਨੂੰ ਨਾ ਬੋਲੀ ਕਹਿ ਆ ਹੋਊਗਾ ਬੋਲਾ।
ਮੇਰੇ ਸਾਲ ਦਾ ਉਹੀ ਹਾਂ ਸਿਖਿਆਣ ਨੂੰ ਹੁਣ ਮੈਂ ਆ ਜਾਓ ਆ ਜਾਓ
ਨਹੀਂ ਤੂੰ ਸਿਖਾਇਆ ਕਰ ਕੁਛ। ਉਹਦੇ ਤਾਂ ਬੜੀਆਂ ਤੁਸੀਂ ਪੀਂਘਾਂ ਪਾਉਂਦੇ ਤੇ ਦੋਨੇ ਜਣੇ।
ਬੇ
ਸਾਹਿਬ ਬੈਂਕ ਵਾਲਾ ਸੀਨ ਲੈ ਰਿਹਾ।
ਮੈਂ ਬੈਂਕ 'ਚ ਮੈਨੇਜਰ ਲੱਗੀ ਹੋਈ ਆ। ਮੈਂ ਬੈਂਕ 'ਚ ਮੈਨੇਜਰ ਲੱਗੀ ਹੋਈ ਆ।
ਬੈਂਕ ਵਾਲਾ ਸੀਨ ਲੈਣਾ ਆਪਾਂ।
ਹਾਂ। ਇਹ ਮੇਰਾ ਬੈਂਕ ਤੇ ਕਾਮੇਡੀ ਤਾਂ ਐਵੇਂ ਹੀ ਚੱਲਦੀ ਆ।
ਫੋਟੋ ਕਰਾਉਂਗੇ ਜੀ।
ਨਾ ਕਰਾਵਾਂ?
ਨਹੀਂ ਕਰਾਓ ਫੋਟੋ ਕਰਾਓ।
ਵੀਰੇ ਉੱਪਰੋਂ ਚੱਕ ਫੋਨ ਮੜ ਜਾ। ਐਵੇਂ ਕਰੋ ਟੇਡਾ ਜਿਹਾ ਐ
ਹਮਾਰੇ ਕਿ ਕਰ ਲੋ ਕਰਨਾ
welcome
ਆ ਜਾਓ ਮੈਮ ਤੁਹਾਡਾ ਲਈਏ ਸ਼ੂਟ।
ਕਿੱਥੇ ਗਏ ਉਹ?
ਚਲੋ ਚਲੋ ਚਲੋ।
ਮੈਂ ਇਹ ਚੀਜ਼ ਕਿਹਾ ਇੱਥੇ ਬੈਠਾ ਇਹ ਗੇਟ ਇਹ ਆਪਦੀਆਂ ਗੱਲਾਂ ਕਰਨ
ਹਾਂ ਹਾਂ
ਮੈਂ ਮਾਮਾ ਜਿਹਾ ਕੁੱਟ ਰਿਹਾ ਜੀ ਕੋਈ
ਲੱਗ ਰਿਹਾ ਉਧਰੋਂ ਗੇਟ ਖੜਕੂਗਾ।
ਇੱਧਰ ਹੋ ਰਹੇ ਨੇ ਜੀ ਰਿਸ਼ਤੇ। ਕਿੰਨੇ ਰਿਸ਼ਤੇ ਕਰਾਤੇ ਤੁਸੀਂ?
ਹਜੇ ਜੀ ਸਾਡਾ ਡਿਸਕਸ ਚੱਲ ਰਿਹਾ ਕਰਵਾਵਾਂਗੇ ਜੀ ਜ਼ਰੂਰ ਕਰਵਾਵਾਂਗੇ ਤੁਹਾਡੇ ਮੂੰਹ ਚ ਘਿਓ ਸ਼ੱਕਰ ਜੀ।
ਹਲ ਤਾਂ ਚੱਲ ਰਹੀ ਹੈ ਜੀ
ਮੈਂ ਤੁਹਾਨੂੰ ਕਰ ਰਿਹਾ ਪ੍ਰਮੋਟ ਮੈਨੂੰ ਦੇ ਦਿਓ ਵਿੱਚੋਂ 10% ਠੀਕ ਹੈ ਅਮਰੀਕੇ ਬਾਈ ਤੂੰ ਤਾਂ ਆਪਣਾ ਘਰ ਵਾਲਾ ਬੰਦਾ।
ਸਾਰੇ ਤੂੰ ਹੀ ਲੈ ਲਈ ਹਾਂ।
ਆਪਣਾ ਘਰ ਦਾ ਕੰਮ ਹੈ।
ਸਾਰੇ ਤੂੰ ਹੀ ਲੈ ਲਈ।
ਹਾਂ। ਬੇਬੇ ਕਰਾਇਓ ਠੀਕ ਹੈ?
ਕਿੰਨੇ ਚਰਨ
ਇਹਨਾਂ ਦਾ ਤਲਾਕ ਵੀ ਕਰਾ ਦਿਓ।
ਉਹ ਗੱਲ ਹੈ ਨਾ ਇੱਕ।
ਮਾਮਾ ਤਾਂ ਲੱਗਿਆ ਚੱਲ।
ਦੋ ਮੇਰਾ ਜੀਜਾ ਤਾਂ ਟਰੱਕ ਤੇ ਗਿਆ ਨਹੀਂ ਮੈਂ ਕਹੂੰਗਾ ਵੀ ਮੇਰਾ ਜੀਜਾ ਤਾਂ ਟਰੱਕ ਤੇ ਗਿਆ ਹੋਇਆ।
ਮੈਂ ਕਾਹਦੇ ਵਾਸਤੇ ਹੱਦ ਕਰਦੀ ਐ
ਹੂੰ
ਹਨਾ? ਵੀ ਤੂੰ ਕਿਹੜੇ ਪਾਸੋਂ ਆ ਗਿਆ ਉਹ?
ਟਰੱਕ ਤੇ ਗਿਆ ਨਹੀਂ ਉਹ ਇੱਥੇ ਹੀ ਹੈ।
ਨਹੀਂ
ਕਹਿੰਦਾ ਮੇਰਾ ਤੂੰ ਮੇਰਾ ਕਿਹੜੇ ਪਾਸੋਂ ਜੀਜਾ ਲੱਗਿਆ ਹੁਣ ਇੱਧਰੋਂ ਮੈਂ ਕਹੂੰਗੀ ਕਹਿੰਦਾ ਤੇਰੇ ਮਾਮਾ ਲੱਗਿਆ ਮਾਮਾ ਕਿਆ ਕਰੇ ਨੂੰ
ਹਾਂ ਉਹਦਾ ਹਾਂ ਮੈਂ ਦਾ ਤੇ ਮਰੂ ਤੇਰੇ।
ਡਾਇਰੈਕਟਰ ਸਾਹਿਬ ਸੋਚ ਰਹੇ ਨੇ ਵੀ ਕੀ ਭਕਾਈ ਮਾਰ ਰਹੇ ਨੇ।
ਠੀਕ ਹੈ ਨਾ ਲੈ ਉਹ ਮਾਈਕ ਲਾਓ ਕਿੱਥੇ ਆਪਾਂ
ਸਮਝ ਲੱਗ ਰਿਹਾ ਤੁਹਾਨੂੰ ਕੁਛ?
ਲੱਗ ਰਿਹਾ
ਲੱਗੀ ਹੋਈ ਆ ਆ ਜਾ।
ਸਹੀ ਹੋ ਕੰਫਰਟੇਬਲ ਹੋ ਇਹਨਾਂ ਨਾਲ?
ਆ ਬਾਈ ਬਣ ਕੇ ਓਕੇ ਆ ਜੀ। ਲੈ ਬਾਈ। ਚੱਲ ਕਰ ਤੈਂ ਬਹੁਤ ਘੱਟ ਆ ਭਾਈ ਬਣ ਕੇ।
ਤੁਹਾਨੂੰ ਦੱਸ
ਮਾਈਕ ਲੱਗਿਆ ਹੋਇਆ ਤੇਰੇ? ਹਾਂ ਹਾਂ ਵੀਰੇ ਮੈਂ ਬੋਲਦਾ ਨਹੀਂਗਾ
ਕਰ ਦਈਏ? ਐਕਸ਼ਨ
ਧੁੱਪ ਜੀ ਬਾਹਲੀ ਤੇਜ਼ ਹੋ ਗਈ ਅੱਗ ਲੱਗਣ ਲੱਗ ਗਈ। ਇਹਨਾਂ ਦੀ ਬੁੜੀ ਨੇ ਮਰ ਕਾਹਦੀ ਮਰ ਗਈ ਬੜਾ ਪੰਗਾ ਪਾਇਆ ਯਾਰ।
ਉਹ ਕੱਟ ਕਰਿਓ ਯਾਰ ਵਿੱਚ ਬੋਲ ਪਏ।
ਹੁਣ ਸਾਰਾ ਕੰਮ ਕਾਰ ਕਰਾਉਣਾ ਪਊਗਾ ਸਟਾਰਟ
ਐਕਸ਼ਨ।
ਧੁੱਪ ਜੀ ਬਾਹਲੀ ਤੇਜ਼ ਹੋ ਗਈ ਸਵੇਰੇ ਵੀ।
ਠੰਡ ਸੀ ਮੈਂ ਲੱਤਾਂ ਵੀ ਉੱਪਰ ਹੋਣ ਲੱਗ ਗਈ ਇੱਕ ਤਾਂ ਇਹਨਾਂ ਦੀ ਬੁੜੀ ਜੀ ਕਾਹਦੀ ਮਰ ਗਈ ਬੜਾ ਪੰਗਾ ਪਾਇਆ ਯਾਰ। ਇੰਦਰਜੀਤ ਕਹਾ ਜੰਟਿਆ ਕੀ ਕਰੀਏ? ਟਲਣਾ ਪਊ ਯਾਰ ਟਲੀਏ ਕਿਸੇ ਪਾਸੇ ਕੰਮ ਕਰ। ਕੌਣ ਆ ਬਾਈ ਓਏ? ਹਾਂ ਬਾਈ।
ਤੂੰ ਕੌਣ ਹੈ?
ਤੂੰ ਕੌਣ ਆ?
ਉਹ ਪਹਿਲਾਂ ਤੂੰ ਦੱਸ ਤੂੰ ਕੌਣ ਹੈ?
ਯਾਰ ਮੈਂ ਤਾਂ ਫੇਰ ਦੱਸੂ ਪਹਿਲਾਂ ਤੂੰ ਦੱਸ ਕੌਣ ਆ?
ਹੱਦ ਕਰਦਾ ਮੇਰੇ ਯਾਰ ਮੈਨੂੰ ਨਹੀਂ ਪਛਾਣਦਾ ਤੂੰ।
ਨਾ ਮੈਂ ਤਾਂ ਤੈਨੂੰ ਪਛਾਣਿਆ ਨਹੀਂ।
ਅੱਛਾ ਤੂੰ ਦੱਸ ਪਹਿਲਾਂ ਕੌਣ ਹੈ?
ਬੇ ਆਹ ਚਰਨੋਂ ਦਾ ਉਹ ਐ ਭਰਾ।
ਅੱਛਾ।
ਹਾਂ।
ਹੈ ਫਿਰ ਮੇਰਾ ਸਾਲਾ ਤੂੰ ਜੀਜੇ ਨੂੰ ਨਹੀਂ ਪਛਾਣਿਆ।
ਕਿਹੜਾ ਜੀਜਾ?
ਨਾ ਤੂੰ ਕਿਹੜੇ ਪਾਸੇ ਦਾ ਜੀਜਾ ਲੱਗਿਆ? ਤੈਨੂੰ ਰਿਸ਼ਤੇਦਾਰੀਆਂ ਦਾ ਨਹੀਂ ਪਤਾ।
ਉਹ ਮੈਂ ਤਾਂ ਚਰਨ ਨੂੰ ਯਾਦ ਕਰ ਮੈਂ ਦੰਦਾਂ ਤੇ ਮਾਰੂ ਭੈਣ
ਤੂੰ ਤਾਂ ਇਹਦਾ ਮਾਮਾ ਲੱਗਿਆ ਭੈਣ ਲੱਗੀ ਤੇਰੀ ਚਰਨੋਂ
ਤੂੰ ਮਰੀ ਜਾਂਦਾ ਆਪਣੀ ਜੀਜਾ ਤਾਂ ਮੇਰਾ ਅੰਦਰ ਬੈਠਾ।
ਤੇ ਅੱਛਾ ਉਹ ਮੇਰਾ ਹੈਲੋ
ਤੂੰ ਕੁੱਤੇ ਨੂੰ ਮਾਮਾ ਕਿਹਾ ਕਰ।
ਹਾਂ ਮਾਮਾ ਤੂੰ ਮੇਰਾ ਮਾਮਾ ਲੱਗਦਾ ਤੈਨੂੰ ਮੈਂ ਮਾਮਾ ਕਿਹਾ ਕਰੂੰ।
ਆਏ ਓ ਰੱਬਾ ਇਹੀ ਜੀ ਜਨਾਨੀ ਆ ਗਈ ਮੇਰੇ ਕੋਲੇ ਓਏ। ਆਏ ਛੱਡ ਮੇਰੇ ਯਾਰ। ਓਏ ਚਰਨ ਕਰ ਰਿਹਾ
ਚਰਨੋਂ ਕਿੱਥੇ ਆ?
ਅੰਦਰ ਹੀ ਹੈ
ਤੇਰੀ ਭੈਣ ਅੱਛਾ ਅੰਦਰ ਮਲ
ਚੱਲ ਆ ਜਾ ਹੁਣ ਪਕਾਈ ਨਾ ਮਾਰੀ।
ਪਕਾਈ ਤੂੰ ਕਾ ਤੂੰ ਮਾਰਦੀ ਐ ਕੋਈ ਮਾਮਾ ਬਣਾਈ ਜਾਂਦੀ ਐ
ਤੇ ਤੇਰਾ ਮਾਮਾ ਤੂੰ ਇਹਦਾ ਮਾਮਾ ਹੀ ਲੱਗਿਆ ਨਾ।
ਇਹ ਤਾਂ ਮੇਰਾ ਸਾਲਾ ਆਪਦੀ ਭੈਣ ਵਾਂਗੂ ਲਾਲ ਜਿਹਾ ਪਿਆ। ਸੋਹਣਾ ਤੂੰ ਤੈਨੂੰ ਬੜਾ ਪਸੰਦ ਹੈ।
ਸੋਹਣਾ ਦੇ ਲੈ ਕਿੰਨਾ ਹਨਾ। ਆ ਜਾ।
ਕੱਟ ਕਰ ਲਾ ਉਹ ਪਿੱਛੇ।
ਖੜ ਜਾ ਖੜ ਜਾ।
ਠੀਕ ਹੈ
ਆਈਏ ਜੀ
ਖੜਕਾ ਦੋ ਜੀ ਗੇਟ ਆ ਜਾ
ਐਕਸ਼ਨ ਦੁਬਾਰਾ ਦੁਬਾਰਾ ਦੁਬਾਰਾ
ਲਾ ਦੋ ਨਹੀਂ ਉਹ ਤਾਂ ਮੈਂ ਸੈੱਟ ਆ ਜਾਵਾਂ ਜੀ।
ਉਹ ਸਾਰਾ ਕੱਟ ਹੋ ਗਿਆ ਓਕੇ
ਚਲੋ ਇਸੇ ਚ। ਐਕਸ਼ਨ।
ਕੌਣ ਆ?
ਉਹ ਤੂੰ ਕੌਣ ਹੈ ਪਰਾਂ ਹੋ ਯਾਰ
ਖੜ ਜਾ ਅੱਗੇ ਅੱਗੇ ਵੱਧਦਾ ਜਾਨਾ ਤੂੰ ਕੌਣ ਆ ਤੂੰ?
ਉਹ ਤੂੰ ਕੌਣ ਹੈ?
ਸਿੱਧੇ ਅੱਗੇ ਅੱਗੇ ਵੱਧਦਾ ਜਾਨਾ।
ਹੈ ਵੇ ਹੱਦ ਹੈ।
ਬੇ ਚਰਨੋਂ ਦਾ ਭਰਾ।
ਅੱਛਾ। ਉਹ ਫਿਰ ਮੇ- ਮੇਰੇ ਸਾਲਿਆ ਤੂੰ ਜੀਜੇ ਨੂੰ ਨਹੀਂ ਪਛਾਣਿਆ।
ਤੂੰ ਹੈ ਕੌਣ ਆ? ਕਿਹੜਾ ਜੀਜਾ ਜੀਜਾ ਤਾਂ ਮੇਰਾ ਅੰਦਰ ਬੈਠਾ।
ਬੇ ਤੂੰ ਇਹਦਾ ਜੀਜਾ ਕਿਹੜੇ ਪਾਸੋਂ ਲੱਗ ਗਿਆ? ਪਹਿਲਾਂ ਤਾਂ ਮੈਨੂੰ ਤੂੰ ਦੱਸ ਦੇ ਜਿੱਥੇ ਜਾਣਾ ਭਕਾਈ ਮਾਰਨ ਲੱਗ ਜਾਣਾ।
ਉਹ
ਕੰਮ ਦੱਸੋ ਕੀ ਆ ਕੀ ਕੰਮ ਆ ਤੇਰਾ?
ਚਰਨਾਂ ਨੂੰ ਮਿਲਣਾ ਹੈ।
ਕਿਉਂ ਤੂੰ ਚਰਨ ਤੋਂ ਕੀ ਕਰਾਉਣਾ?
ਉਹ
ਚਰਨੋਂ ਨੂੰ ਮੈਂ ਮਿਲਣਾ ਬੁੱਗੇ ਕਿੱਥੇ ਆ ਚਰਨੋਂ?
ਹਾਂ ਜੀ ਅੰਦਰ ਨੇ ਆ ਜਾਓ।
ਆ ਜਾ। ਓਏ ਭਕਾਈ ਮਾਰੀ ਜਾਂਦਾ ਨਾਲੇ ਕਿਹਾ ਚੁੱਪ ਕਰਕੇ ਰਹੀ।
ਅੱਛਾ ਮੈਂ
ਚਰਨੋਂ ਚਰਨੋਂ
ਚਰਨੋ
ਮੈਂ ਇੱਧਰ ਮਰਦੀ ਆ ਮੈਂ ਡੰਗਰ ਵਾਲੇ ਸੀਗੀ ਹਾਂ ਦੱਸ।
ਸਤਿ ਸ੍ਰੀ ਸਤਿ ਸ੍ਰੀ ਅਕਾਲ।
ਤੇ ਬੜਾ ਤੇ ਮਰੋ ਮੁੱਕੀ ਮਰਦਿਆਂ ਜ਼ਿਆਦਾ ਨਾ ਐਂ ਆਉਂਦਾ ਐਂ ਕੱਟੇ ਵਾਂਗੂ ਹਾਂ
ਤੇਰੀ ਸਸਰੀ ਗੱਲ ਨਾ ਮੁੱਕੀ।
ਹਾਂ ਭੈਣੇ।
ਚਰਨੋਂ
ਚਰਨੋ ਅਫਸੋਸ ਕਰਨ ਆਏ ਆ।
ਕਾਹਦਾ ਬੁੜੀ ਮਰੀ ਤਾਂ ਕਿੰਨੇ ਦਿਨ ਹੋ ਗਏ ਇਹ ਤਾਂ ਭੋਗ ਪੈਣਾ।